ਅਲੱਗ-ਅਲੱਗ ਏਰੀਆਜ਼ 'ਚ ਜਾ ਕੇ, ਜਿੱਦਾਂ ਮਾਡਲ ਟਾਊਨ ਚਲੇ ਗਏ, 7 ਨੰਬਰ ਦੇ ਏਰੀਆ ਚਲੇ ਗਏ, ਅਲੱਗ-ਅਲੱਗ ਥਾਣੇ ਦੇ ਵਿੱਚ ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ।
ਲੋਕਲੀ ਟਰੇਸ ਹੋਈਆਂ ਜੀ ਸਾਰੀਆਂ?
ਹਾਂਜੀ, ਲੋਕਲ ਹੀ, ਲੋਕਲ।
ਸਰ, ਜਿਹੜਾ ਸੋਢਲ ਵਾਲਾ ਮਾਮਲਾ ਸੀਗਾ, ਉਹ 'ਚ ਕਿੰਨੇ ਰਾਊਂਡ ਫਾਇਰ ਹੋਏ ਤੇ ਜਿਹੜਾ ਵੈਪਨ ਸੀਗਾ ਉਹ?
ਉਹਦੇ 'ਚ ਅਸੀਂ ਵੈਰੀਫਾਈ ਕਰ ਰਹੇ ਹਾਂ। ਫਿਲਹਾਲ ਚਾਰ ਅਸੀਂ ਲਾਈਵ ਕਾਰਟ੍ਰਿਜਸ ਫੜੇ ਉੱਥੋਂ ਜੀ, ਮੌਕੇ ਤੋਂ ਪਿਸਟਲ ਰਿਕਵਰ ਕੀਤਾ, ਮੌਕੇ ਤੋਂ ਲੜਕੇ ਅਸੀਂ ਜਿਹੜੇ ਅਰੈਸਟ ਕੀਤੇ। ਉਹਦੇ 'ਚ ਮਾਮਲਾ ਹੈ ਵੀ ਬੜਾ ਸੀਰੀਅਸ ਮੈਟਰ ਆ ਔਰ ਕ੍ਰਾਸ ਚੈਕਿੰਗ ਪਹੁੰਚਾ ਦੇਣੀ।
ਪਾਣੀ ਵਾਲੀ ਟੈਂਕੀ ਦੇ ਵਿੱਚੋਂ ਕੱਢੇ ਗਏ ਸੀ ਮੁੰਡੇ ਉਹਦੇ?
ਐਕਚੁਅਲੀ ਕੀ, ਜਦੋਂ ਸਾਡੇ ਐਸਐਚਓ ਸਾਹਿਬ ਨੇ ਰੇਡ ਕੀਤੀ, ਮੌਕੇ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਦੋ ਜਣੇ ਪਾਣੀ ਦੀ ਟੈਂਕੀ 'ਚ ਲੁੱਕ ਗਏ, ਉੱਥੇ ਹੀ ਵੈਪਨ ਔਰ ਉੱਥੇ ਹੀ ਉਹਨਾਂ ਨੂੰ ਫੜਿਆ ਗਿਆ ਮੌਕੇ ਤੋਂ।
ਜਿਹੜਾ ਵੈਪਨ ਸੀਗਾ ਸਰ, ਇਹ ਲੋਕਲ ਮੇਡ ਹੈ?
ਹਾਂਜੀ, ਲੋਕਲ ਕੰਟਰੀ ਮੇਡ ਜਿਹਨੂੰ ਕਹਿੰਦੇ ਨੇ। ਹਾਂਜੀ, ਪੁੱਛਗਿੱਛ ਕਰਾਂਗੇ ਜੀ, ਜੋ ਵੀ ਹੋਰ ਵਾਰਦਾਤਾਂ ਇਹਨਾਂ ਤੇ ਹੋਣਗੀਆਂ ਟ੍ਰੇਸ ਕਰਾਂਗੇ ਔਰ ਆਲਰੇਡੀ ਵੀ ਪਹਿਲਾਂ ਇਹਨਾਂ ਦੇ ਇੱਕ ਆਰਮਸ ਐਕਟ ਦਾ ਪਰਚਾ ਦਰਜ ਹੈ।
ਸਰ, ਜਿਹੜੇ ਜਿਨ੍ਹਾਂ ਦੇ ਗੁੱਟ
ਇਹ ਛੇੜਖਾਨੀ ਕਰਨ ਪ੍ਰੀ ਪਲਾਨ ਕੋਈ ਸੀਗਾ ਇਹਨਾਂ ਦਾ?
ਐਕਚੁਅਲੀ ਸੋਢਲ ਤੋਂ ਲੜਕੀ ਮੱਥਾ ਟੇਕ ਕੇ ਘਰ ਜਾ ਰਹੀ ਸੀ ਆਪਣੇ ਬ੍ਰਦਰ ਦੇ ਨਾਲ, ਉੱਥੋਂ ਫਿਰ ਇਹਨੇ ਕੋਈ ਉਹਨੂੰ ਗਲਤ ਕਮੈਂਟ ਕੀਤਾ ਜਿਸ ਤੋਂ ਤਕਰਾਰ ਵਧਿਆ ਇਹਨਾਂ ਦਾ। ਸੋ ਮੌਕੇ ਤੇ ਹੀ ਜਿਹੜਾ ਇੰਸੀਡੈਂਟ ਆ, ਐਸਐਚਓ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਹੈਂਡਲ ਕੀਤਾ। ਮੌਕੇ ਤੇ ਪਹੁੰਚ ਕੇ ਕਾਰਵਾਈ ਕਰਦੇ ਹੋਏ ਤੇ ਇਹਨਾਂ ਨੂੰ ਮੌਕੇ ਤੋਂ ਅਰੈਸਟ ਕਰਕੇ ਉਹ ਪਿਸਟਲ ਰਿਕਵਰ ਕੀਤਾ।
ਸਰ, ਵਰੁਣ ਅਤੇ ਵਿੰਨੀ ਕਿੱਥੋਂ
ਜਲੰਧਰ ਵੱਲੋਂ ਮਾੜੇ ਪੁਰਸ਼ਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਸੀ, ਜਿਹਦੇ 'ਚ ਕਿ ਤੁਸੀਂ ਵੇਖਿਆ ਹੋਊਗਾ ਇੱਕ ਹਫ਼ਤਾ ਪਹਿਲਾਂ ਇੱਕ ਦਾਤਰ ਦੇ ਨਾਲ ਮੁੰਡੇ ਦਾ ਹੱਥ ਵੱਢ ਕੇ ਉਹ ਤੋਂ ਮੋਬਾਈਲ ਖੋਹ ਕੇ ਲੈ ਗਏ ਸੀਗੇ ਡਵੀਜ਼ਨ ਨੰਬਰ 1 ਦੇ ਵਿੱਚ।
ਸਾਈਡ ਹੋ ਜਾ
ਉਹਦੇ ਸਾਡੀ ਟੀਮ ਨੂੰ ਬੜੀ ਸਫਲਤਾ ਮਿਲੀ। ਐਸਐਚਓ ਸਾਡੇ ਡਵੀਜ਼ਨ ਨੰਬਰ 1 ਨੇ, ਸਾਡੇ ਏਸੀਪੀ ਜਿਹੜੇ ਸ਼ੀਤਲ ਜੀ ਆ, ਇਹਨਾਂ ਵੱਲੋਂ ਸੁਪਰਵਾਈਜ਼ ਕਰਕੇ ਤੇ ਉਹ ਦੋਸ਼ੀ ਜਿਹੜੇ ਅਰੈਸਟ ਕੀਤੇ ਗਏ ਆ। ਉਹਨਾਂ ਕੋਲ ਦਾਤਰ ਔਰ ਜੋ ਮੋਬਾਈਲ ਸੀਗਾ ਰਿਕਵਰ ਕੀਤਾ ਗਿਆ। ਉਹਨਾਂ ਨੇ ਬੜੀ ਬੁਰੀ ਤਰ੍ਹਾਂ ਸਾਡਾ ਜਿਹੜਾ ਸੀਗਾ ਮੁੰਡਾ, ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ। ਰਾਤ ਨੂੰ ਇਕੱਲਾ ਜਾ ਰਿਹਾ ਸੀਗਾ, ਹਨੇਰੇ ਦਾ ਫਾਇਦਾ ਲੈਂਦਾ ਹੈ। ਦੂਸਰਾ ਮੁਕੱਦਮਾ ਜੀ ਸਾਡੇ ਡਿਵੀਜ਼ਨ ਨੰਬਰ 8 ਦਾ। ਉਹਦੇ 'ਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਲੜਕੀ ਨਾਲ ਛੇੜਖਾਨੀ ਹੋਈ ਹੈ। ਲੜਕੀ ਨਾਲ ਛੇੜਖਾਨੀ ਦੇ ਚੱਕਰ 'ਚ ਉੱਧਰੋਂ ਲੜਕਿਆਂ ਨੇ ਪਿਸਟਲ ਲਿਆ ਕੇ ਫਾਇਰ ਕੀਤੇ ਉੱਥੇ, ਹਵਾਈ ਫਾਇਰ ਇੱਕ ਦੋ ਉੱਥੇ, ਕਾਫੀ ਮਤਲਬ ਲਾਲਾ ਲਾਲਾ ਹੋ ਗਈ। ਸਾਡੇ ਐਸਐਚਓ ਨੇ ਮੌਕੇ ਤੇ ਜਾ ਕੇ ਬੰਦੇ ਅਰੈਸਟ ਕੀਤੇ, ਜਿਸ 'ਚੋਂ ਤਿੰਨ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ, ਇੱਕ ਪਿਸਟਲ ਔਰ ਚਾਰ ਲਾਈਵ ਕਾਰਟ੍ਰਿਜਸ ਔਰ ਇੱਕ ਮੈਗਜ਼ੀਨ ਕਵਰ ਕੀਤਾ, ਜਿਨ੍ਹਾਂ ਦੇ ਕਿ ਪਹਿਲਾਂ ਵੀ ਆਰਮਸ ਐਕਟ ਦੇ ਪਰਚੇ ਦਰਜ ਨੇ।
ਸਰ, ਜਿਹੜਾ ਸੰਨੀ ਦਾ ਗੁੱਟ ਵੱਢਿਆ ਗਿਆ ਸੀਗਾ, ਉਸ ਮਾਮਲੇ ਦੇ ਵਿੱਚ ਤਿੰਨ ਆਰੋਪੀ ਸੀਗੇ, ਇਹਨਾਂ ਵਿੱਚੋਂ ਤਿੰਨੇ ਹੀ ਰਾਉਂਡ?
ਇਲੀਗਲ ਵੈਪਨ। ਤਿੰਨੋਂ ਹੀ ਅਸੀਂ ਦੋ ਅਰੈਸਟ ਕਰ ਲਏ ਜੀ, ਇੱਕ ਆਲਰੇਡੀ ਜੇਲ੍ਹ ਦੇ ਵਿੱਚ ਗਿਆ ਹੋਇਆ, ਕੈਂਟ ਥਾਣੇ ਦਾ ਮੁਕੱਦਮਾ ਸੀਗਾ ਉਹਦੇ ਵਿੱਚ, ਕਿਉਂਕਿ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਨੇ ਤੇ ਕਈ ਮੁਕੱਦਮੇ ਦਰਜ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਔਰ ਇਹ ਕਾਫੀ ਵਾਰਦਾਤਾਂ ਮੰਨੇ ਨੇ ਜਿਹੜੀਆਂ ਕਿ ਸਾਡੇ ਹੋਰ ਵੀ ਥਾਣੇ ਦੀਆਂ ਜਿਹੜੀਆਂ ਰਿਕਵਰੀਜ਼ ਹੋਣਗੀਆਂ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ।
ਵਰੁਣ ਅਤੇ ਵਿੰਨੀ ਜਿਹੜੇ ਹੈ?
ਸਕਦੇ ਹੋ ਜਾਂ ਆਪਣੀ ਜ਼ਰੂਰਤ ਲਈ, ਹਾਂਜੀ।
ਸਰ
ਕਿੰਨੇ ਕੁ ਪਰਚੇ ਦਰਜ ਨੇ ਇਹਨਾਂ ਦੇ ਉੱਤੇ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਵੈਸੇ ਇਹ ਵਾਰਦਾਤਾਂ ਕਾਫੀ ਮੰਨੇ ਨੇ ਸ਼ਹਿਰ ਦੀਆਂ, ਹੋਰ ਵੀ ਟ੍ਰੇਸ ਹੋਈਆਂ ਇਹਨਾਂ 'ਚ। ਉਹ ਤੁਸੀਂ ਫਰਦਰ, ਹਾਂਜੀ, ਲੋਕਲੀ ਥਾਣਿਆਂ 'ਚ
ਲੋਕਲ ਹੀ ਹੈ ਸਾਰੀ?
ਸਰ,
ਅਲੱਗ-ਅਲੱਗ ਏਰੀਆ
ਸਰ ਸੋਢਲ ਵਾਲੇ
ਜ਼ਿਆਦਾਤਰ ਕਿਹੜਾ ਏਰੀਆ ਟਾਰਗੇਟ ਵਗੈਰਾ ਕੀਤਾ, ਕਿਉਂਕਿ ਆਊਟ
ਸਿਟੀ ਦੇ ਵਿੱਚ ਕਿਤੇ ਵੀ ਕਰ ਲੈਂਦੇ ਸੀਗੇ ਜੀ ਵਾਰਦਾਤ।
ਸਰ,
ਕੋਈ ਵੈਪਨ ਵਗੈਰਾ ਵੀ ਮਿਲਿਆ ਜੀ ਇਹਨਾਂ ਕੋਲ?
ਸੋਢਲ ਵਾਲੇ ਕੇਸ ਦੇ ਵਿੱਚ ਇਹ ਬੰਦੇ ਕੋ ਉੱਥੇ ਕੋਈ ਕਿ ਹੁੱਲੜਬਾਜ਼ੀ ਕੀਤੀ ਥਾਣੇ ਜਾ ਕੇ ਬੰਦਿਆਂ ਨੇ?
ਨਹੀਂ ਜੀ, ਕੋਈ ਥਾਣੇ 'ਚ ਹੁੱਲੜਬਾਜ਼ੀ ਨਹੀਂ ਹੋਈ, ਮੌਕੇ ਤੇ ਅਰੈਸਟ ਕਰਕੇ ਲੈ ਕੇ ਆਏ ਸਾਡੇ ਐਸਐਚਓ ਸਾਹਿਬ।
ਜੀ, ਉਸ ਤੋਂ ਬਾਅਦ?
ਜਿੱਦਾਂ ਤੁਸੀਂ ਦੱਸ ਰਹੇ ਹੋ, ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਹੋਈ ਜੀ।
ਸਰ, ਇਹਨਾਂ ਕੋਲ ਤੇਜ਼।
ਓਕੇ ਓਕੇ।
ਜੀ, ਅਸੀਂ ਰਿਕਵਰ ਕਰਾਂਗੇ। ਤੁਹਾਨੂੰ ਉਹੀ ਦੱਸ ਰਹੇ ਹਾਂ ਕਿ ਅਸੀਂ ਜਿਹੜਾ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਦੇ 'ਚ ਜੋ ਵੀ ਹੋਰ ਵਾਰਦਾਤਾਂ ਹੋਣਗੀਆਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਠੀਕ ਹੈ।
ਇੱਥੇ ਕਰ ਲਓ ਯਾਰ, ਇੱਥੇ।
ਕਿੱਥੋਂ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਨੇ ਗੁੱਟ ਵੱਢਿਆ ਸੀ ਸੰਨੀ ਦਾ ਨੈਟਵਰਕ?
ਵਰਲਡ ਪਾਰਕ ਤੋਂ ਰਿਕਵਰ ਇਹਨਾਂ ਨੂੰ ਕੀਤਾ ਜੀ ਟ੍ਰੇਸ, ਜਿਹੜੇ ਵਰੁਣ ਔਰ ਬਿਨੀ ਨੂੰ, ਠੀਕ ਹੈ ਜੀ। ਤੀਸਰਾ ਆਲਰੇਡੀ ਜੇਲ੍ਹ 'ਚ ਅਸੀਂ ਰਿਮਾਂਡ ਤੇ ਲੈ ਕੇ ਉਹਦੀ
ਪ੍ਰਾਇਮਰੀ ਪੁੱਛਗਿੱਛ ਦੇ ਵਿੱਚ ਕੀ ਪਤਾ ਚੱਲਿਆ ਕਿ ਇਹਨਾਂ ਨੇ ਉਸ ਦਿਨ ਰਾਤ ਕੀ ਹੋਈ ਸੀ ਇਨਸੀਡੈਂਟ ਦੇ ਵਿੱਚ, ਜਦ ਪਤਾ ਲੱਗਾ ਸੀ
ਪ੍ਰਾਇਮਰੀ ਰੋਲ ਤੁਹਾਨੂੰ ਦੱਸ ਰਿਹਾ ਜੀ, ਇਹਨਾਂ ਦਾ ਬੇਸਿਕਲੀ ਕੰਮ ਹੀ ਇਹ ਆ ਕਿ ਆਉਂਦੇ ਜਾਂਦੇ ਰਾਹਗੀਰਾਂ ਨੂੰ ਟਾਰਗੇਟ ਕਰਦੇ ਆ, ਉਹਨਾਂ ਨੂੰ ਲੁੱਟਮਾਰ ਕਰਦੇ ਆ। ਮੋਬਾਈਲ ਚਾਹੇ ਨਕਦੀ ਕੁਝ ਵੀ ਹੋਵੇ, ਉਹ ਖੋਹ ਕੇ ਚਲੇ ਜਾਂਦੇ ਆ। ਕਿਉਂਕਿ ਇਹ ਹੋਰ ਵੀ ਆਪਣੀ ਪੁੱਛਗਿੱਛ 'ਚ ਮੰਨੇ, ਇਹਨਾਂ ਦੇ ਹੋਰ ਵੀ ਮੁਕੱਦਮੇ ਦਰਜ ਨੇ।
ਵਾਰਦਾਤਾਂ ਨਸ਼ੇ
ਜਿਹੜਾ ਡਿਵੀਜ਼ਨ ਨੰਬਰ 1 ਦਾ ਉਹਨਾਂ ਕੋਲ ਦਾਤਰ ਸੀਗਾ, ਜਿਹੜਾ ਡਿਵੀਜ਼ਨ ਨੰਬਰ 8 ਦਾ ਉਹਨਾਂ ਕੋਲ ਵੈਪਨ
ਨਹੀਂ, ਮੈਂ ਤੇ ਉਹਨਾਂ ਦੀ ਗੱਲ ਨਹੀਂ ਕਰ ਰਿਹਾ।
ਇੱਕ ਨਾ ਐਕਚੁਅਲ ਵਿੱਚ ਇਹ ਜਿਹੜੀ ਦੋ ਖਬਰਾਂ ਹੈਗੀਆਂ, ਦੋਨੋਂ ਮਿਕਸ ਮੈਚ ਹੋ ਗਈਆਂ। ਪਲੀਜ਼ ਇੱਕ ਪਹਿਲਾਂ ਕਰ ਲਓ, ਇੱਕ ਬਾਅਦ ਚ ਕਰ ਲਓ।
ਮੈਂ ਡਿਵੀਜ਼ਨ ਨੰਬਰ ਪਹਿਲਾਂ ਦਾ ਤੁਹਾਨੂੰ ਇੱਕ ਦਾ ਇਹ ਦੱਸ ਰਿਹਾ ਕਿ ਉਹ ਦਾਤਰ ਦੇ ਨਾਲ ਉਹਨਾਂ ਨੇ ਵਾਰਦਾਤ ਕੀਤੀ ਸੀ, ਬੰਦੇ ਦਾ ਬੜੀ ਬੁਰੀ ਤਰ੍ਹਾਂ ਹੱਥ ਕੱਟ ਦਿੱਤਾ ਸੀਗਾ। ਉਹ ਅਸੀਂ ਦੋਨੋਂ ਬੰਦੇ, ਤਿੰਨੋਂ ਦੋਸ਼ੀ ਟ੍ਰੇਸ ਕਰ ਲਏ, ਦੋਨਾਂ ਦੀ ਅਰੈਸਟ ਪਾ ਦਿੱਤੀ ਹੋਈ। ਤੀਸਰਾ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੀ ਪੁੱਛਗਿੱਛ ਕਰਾਂਗੇ। ਪੁਲਿਸ ਕਮਿਸ਼ਨਰ ਜਲੰਧਰ ਜੀ ਵੱਲੋਂ ਭੈੜੇ ਪੁਰਸ਼ਾਂ ਦੇ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਦੇ ਵਿੱਚ ਸਾਡੀ ਟੀਮ ਨੂੰ ਅੱਜ ਬੜੀ ਸਫਲਤਾ ਮਿਲੀ ਹੈ। ਇੱਕ ਹਫ਼ਤਾ ਪਹਿਲਾਂ ਇੱਕ ਰਾਹਗੀਰ ਨੂੰ ਬੜੀ ਬੁਰੀ ਤਰ੍ਹਾਂ ਹੱਥ ਉਹਦਾ ਕੱਟ ਕੇ ਜਿਹੜਾ ਲੁੱਟ ਕੇ ਲੈ ਕੇ ਗਏ ਸੀ, ਉਹ ਅਸੀਂ ਇੱਕ ਗੈਂਗ ਟ੍ਰੇਸ ਕੀਤਾ ਤਿੰਨ ਜਣਿਆਂ ਦਾ, ਜਿਹਦੇ 'ਚ ਦੋ ਬੰਦਿਆਂ ਦੀ ਅਸੀਂ ਅਰੈਸਟ ਪਾ ਲਈ ਆ, ਉਹਨਾਂ ਕੋਲੋਂ ਦਾਤਰ ਵੀ ਰਿਕਵਰ ਕਰ ਲਿਆ ਗਿਆ ਔਰ ਇੱਕ ਬੰਦੇ ਦੀ ਅਸੀਂ ਅਜੇ ਅਰੈਸਟ ਪਾਉਣੀ ਬਾਕੀ ਆ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅਸੀਂ ਜੇਲ੍ਹ ਦੇ ਵਿੱਚੋਂ ਔਰ ਉਹਨੂੰ ਵੀ ਅਸੀਂ ਅਰੈਸਟ ਪਾਵਾਂਗੇ ਜੀ ਔਰ ਉਹਨਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਜਿਹੜੀ ਆ ਅਲੱਗ-ਅਲੱਗ ਸ਼ਹਿਰ ਦੇ ਵਿੱਚ ਕਈ ਵਾਰਦਾਤਾਂ ਮੰਨੀਆਂ ਗਈਆਂ ਫਿਲਹਾਲ। ਸੋ ਜੋ ਵੀ ਅੱਗੇ ਇਹਨਾਂ ਦੀ ਪੁੱਛਗਿੱਛ 'ਚ ਆਏਗਾ, ਤੁਹਾਡੇ ਸਾਹਮਣੇ ਲੈ ਕੇ ਆਇਆ।
ਟੋਟਲ ਕਿੰਨੀ ਵਾਰਦਾਤ ਕਰ ਚੁੱਕੇ ਸੀ?
ਅਜੇ ਦੋ ਤਿੰਨ ਮੰਨੇ ਆ ਜੀ ਔਰ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਆ।
ਇਹ ਕਿਉਂ ਮਤਲਬ ਇਹ ਕਰਦੇ ਸੀ ਵਾਰਦਾਤਾਂ, ਕੋਈ ਦੱਸਿਆ ਇਹਨਾਂ ਨੇ?
ਈਜ਼ੀ ਮਨੀ ਦੇ ਚੱਕਰ 'ਚ ਕੋਈ ਕੰਮ ਨਹੀਂ ਸੀ ਕਰਦੇ, ਵਿਹਲੜ ਕਿਸਮ ਦੇ ਆਦਮੀ ਆ। ਇਹ ਹਮੇਸ਼ਾ ਹੀ ਹਨੇਰੇ ਦਾ ਫਾਇਦਾ ਲੈ ਕੇ ਰਾਤ ਨੂੰ ਹੀ ਇਹ ਟਾਰਗੇਟ ਕਰਦੇ ਸੀ ਆਉਣ ਜਾਣ ਵਾਲੇ ਰਾਹਗੀਰਾਂ ਨੂੰ। ਕਿਸੇ ਕੋਲੋਂ ਮੋਬਾਈਲ ਖੋਹ ਲਿਆ, ਕਿਸੇ ਕੋਲੋਂ ਕੈਸ਼, ਜੋ ਵੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਇਹ ਕਰਦੇ ਸੀ।
ਸਰ, ਇਹ ਨਸ਼ੇ ਦੀ ਪੂਰਤੀ ਲਈ ਕਰਦੇ ਸੀ?
ਤੁਹਾਨੂੰ ਦੱਸਿਆ, ਇਹ ਹਨੇਰੇ ਦਾ ਫਾਇਦਾ ਲੈ ਕੇ ਹਨੇਰੇ ਵਾਲੀ ਜਗ੍ਹਾ ਲੱਭਦੇ ਸੀ। ਅਲੱਗ-ਅਲੱਗ ਸ਼ਹਿਰ ਦੇ ਏਰੀਆ ਵਿੱਚ ਕੁਝ ਕਈ ਵਾਰਦਾਤਾਂ ਕੀਤੀਆਂ ਇਹਨਾਂ ਨੇ।
ਸਰ, ਇਹ ਨਸ਼ੇ ਦੀ ਪੂਰਤੀ ਲਈ ਸਾਰਾ ਕੁਝ ਕਰਦੇ?
ਆਪਣੀਆਂ ਲੋੜਾਂ ਪੂਰੀ ਕਰ ਲਈ ਜੀ। ਜੋ
ਸਰ, ਇੱਕ ਗੈਸ ਲੀਕ ਨੂੰ ਲੈ ਕੇ ਕੋਈ ਕਾਰਪੋਰੇਸ਼ਨ ਮੁਲਾਜ਼ਮਾਂ ਤੇ ਵੀ ਐਫਆਈਆਰ ਦਰਜ ਹੋਈ ਹੈ?
ਨਾ ਇੱਕ ਗੱਲ ਨਹੀਂ ਕਰਨੀ, ਡਿਵੀਜ਼ਨ ਨੰਬਰ 1 ਤੱਕ ਚੱਲ ਰਿਹਾ ਜੀ ਉਹ।
ਸਰ, ਇਹਨਾਂ ਦੀ ਪ੍ਰੋਫਾਈਲ ਦੇ ਵਿੱਚ ਕੋਈ ਕਿੰਨੇ ਕੁ ਪਰਚੇ ਕੇਸ ਹੋਏ ਸੀ, ਕਿੰਨੇ ਕੁ ਐਫਆਈਆਰ ਹੋਈ?
ਫਿਲਹਾਲ ਇਹਨਾਂ ਦੇ ਜੀ ਅਸੀਂ ਦੋ ਤਿੰਨ ਜਿਹੜੇ ਆ ਸਾਡੇ ਥਾਣੇ ਦੇ ਵਿੱਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਸੀ, ਉਹ ਮੰਨੇ ਆ। ਪਰ ਅਸੀਂ ਜਿਹੜਾ ਇਹਨਾਂ ਦਾ ਰਿਮਾਂਡ ਲੈ ਕੇ ਹੁਣ ਹੋਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ, ਹੋਰ ਵੀ ਜਿੰਨੀਆਂ ਵਾਰਦਾਤਾਂ ਹੋਣਗੀਆਂ ਉਹਨਾਂ ਨੂੰ ਟ੍ਰੇਸ ਕਰਾਂਗੇ, ਕਿਉਂਕਿ ਇਹ ਬੜੇ ਮਾੜੀ ਕਿਸਮ ਦੇ ਬੰਦੇ ਆ ਔਰ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਹਨੇਰੇ ਦਾ ਫਾਇਦਾ ਲੈ ਕੇ ਟਾਰਗੇਟ ਕਰਦੇ ਨੇ।
ਸਰ, ਏਜ ਫੈਕਟਰ ਦੀ ਗੱਲ ਕਰੀਏ, ਕਿੰਨੀ ਕੁ ਏਜ ਹੋ ਗਈ ਇਹਨਾਂ ਦੀ?
ਇਹਨਾਂ ਦੀ ਏਜ ਹੋਣੀ ਹੈ ਜੀ ਕੋਈ 20-21 ਸਾਲ ਦੇ ਹੋਣਗੇ, ਛੋਟੀ ਏਜ ਦੇ ਆ ਜੀ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਫੈਮਿਲੀ ਬੈਕਗ੍ਰਾਉਂਡ ਜਿਹੜੀ ਹੈ ਜੀ ਇਹਨਾਂ ਦਾ ਫਿਲਹਾਲ ਅਸੀਂ ਨਹੀਂ ਦੱਸ ਸਕਦੇ, ਗਰੀਬ ਘਰੋਂ ਨੇ ਤੇ ਆਪਣੇ ਵਿਹਲੜ ਕਿਸਮ ਦੇ ਬੰਦੇ।
ਦੋ ਜਿਹੜੇ ਫੜੇ ਹੈਗੇ?
ਹਾਂਜੀ।
ਔਰ ਡਿਵੀਜ਼ਨ ਨੰਬਰ 8 ਦਾ ਜਿਹੜਾ ਸੀ, ਉਹਦੇ 'ਚ ਇੱਕ ਲੜਕੀ ਵੱਲੋਂ ਸੀਗੀ ਕੰਪਲੇਂਟ ਸਾਡੇ ਕੋਲ ਕਿ ਉਹਦੇ ਬ੍ਰਦਰ ਵੱਲੋਂ ਕਿ ਉਹਨੂੰ ਛੇੜਿਆ ਗਿਆ। ਉੱਥੇ ਉਹਨਾਂ ਦਾ ਤਕਰਾਰ ਹੋ ਗਿਆ ਲੜਕਿਆਂ ਨਾਲ, ਜਿਹਨਾਂ ਨੇ ਛੇੜਖਾਨੀ ਕੀਤੀ ਸੀ, ਸੋਢਲ ਮੇਲੇ ਤੋਂ ਆ ਰਹੇ ਸੀ ਮੱਥਾ ਟੇਕ ਕੇ। ਸੋ ਉਹਦੇ ਵਿੱਚ ਨਾ ਤਕਰਾਰ ਹੋਣ ਤੇ ਸਾਨੂੰ ਇਨਫੋਰਮੇਸ਼ਨ ਮਿਲੀ, ਸਾਡੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਾਡੇ ਉੱਥੇ ਮੌਕੇ ਤੇ ਪਹੁੰਚੇ। ਉੱਥੇ ਕਾਫੀ ਜਣੇ ਇਕੱਠੇ ਹੋਏ ਸੀਗੇ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਫਲਾਣੇ ਫਲਾਣੇ ਬੰਦੇ ਨੇ ਇਹਨੂੰ ਲੜਕੀ ਨੂੰ ਛੇੜਨ ਦੀ ਜ਼ਰੂਰਤ ਕੀਤੀ ਹੈ, ਜਦੋਂ ਇਹਨਾਂ ਨੇ ਰੇਡ ਕੀਤਾ ਮੌਕੇ ਤੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਦੋ ਜਣੇ ਟੈਂਕੀ ਤੋਂ ਫੜੇ ਸੀ ਜੀ। ਟੋਟਲ ਤਿੰਨ ਜਣੇ ਅਰੈਸਟ ਪਾਈ ਆ। ਇੱਕ ਕੰਟਰੀ ਮੇਡ ਪਿਸਟਲ ਜਿਹੜਾ ਰਿਕਵਰ ਕੀਤਾ, ਚਾਰ ਲਾਈਵ ਕਾਰਟ੍ਰਿਜਸ ਔਰ ਇੱਕ ਮੈਗਜ਼ੀਨ ਰਿਕਵਰ ਕੀਤਾ ਹੋਇਆ।
ਮੌਕੇ ਤੇ ਇਹਨਾਂ ਨੇ ਗੋਲੀਆਂ ਗੋਲੀਆਂ ਵੀ ਚਲਾਈਆਂ?
ਉਹ ਅਸੀਂ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ। ਜੋ ਵੀ ਹੋਏਗਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਔਰ ਪਹਿਲਾਂ ਵੀ ਇਹਨਾਂ ਤੇ ਇੱਕ ਆਰਮਸ ਐਕਟ ਦਾ ਪਰਚਾ ਦਰਜ ਹੈ।
ਸਰ, ਪਿਸਟਲ ਇਹਨਾਂ ਨੂੰ ਆਈ ਕਿੱਥੋਂ, ਪਤਾ ਪਤਾ ਨਹੀਂ?
ਉਹੀ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਕਰ ਰਹੇ ਹਾਂ ਅਸੀਂ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਇੱਕ ਆਰਮਸ ਐਕਟ ਦਾ ਪਰਚਾ ਦਰਜ ਹੈ।
ਤਿੰਨਾਂ ਉੱਪਰ ਜਾਂ ਫਿਰ ਇੱਕ ਉੱਪਰ ਕਿਸੇ ਦੇ?
ਨਹੀਂ, ਇਹਨਾਂ ਦੇ ਵਿੱਚੋਂ ਇੱਕ ਜਣੇ ਤੇ ਹੈਗਾ।
ਵੈਪਨ ਸਰ ਇਲੀਗਲ ਹੈ ਜਾਂ ਲਾਇਸੈਂਸੀ?
ਇਲੀਗਲ ਹੈ ਜੀ, ਕੰਟਰੀ ਮੇਡ ਇਲੀਗਲ।
ਕੀ ਨਾਮ, ਕੀ ਨਾਮ?
ਕਿਹਦਾ, ਲੜਕਿਆਂ ਦਾ?
ਜਿਹਦੇ ਉੱਪਰ ਆਰਮਸ ਐਕਟ ਦਾ ਪਰਚਾ ਹੈ।
ਇਹਦਾ ਨਾਮ ਜੀ ਦਿਵਿਅਮ ਬੱਬਰ, ਦਿਵਿਅਮ ਬੱਬਰ ਇਲੀਅਸ ਗੰਜਾ।
ਤਿੰਨਾਂ ਨੇ ਛੇੜਿਆ ਸੀਗਾ ਜਾਂ ਫਿਰ ਪਹਿਲਾਂ ਪਹਿਲ
ਉੱਥੇ ਦੇਖੋ, ਐਲੀਗੇਸ਼ਨ ਉਹਨਾਂ ਨੇ ਲਾਇਆ, ਕ੍ਰਾਸ ਪਰਚਾ ਸੀ ਲੜਕੀ ਵੱਲੋਂ ਵੀ ਦੇ ਰਹੇ, ਕਿਉਂਕਿ ਐਲੀਗੇਸ਼ਨ ਨਾਲ ਲਾਏ ਸੀ, ਲੜਕੀ ਵੱਲੋਂ ਹੀ ਸੀ। ਹਾਂਜੀ।
ਠੀਕ ਹੈ, thank you.